ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਉਹਨਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ। ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਚੱਲਦਾ ਆ ਰਿਹਾ ਪ੍ਰੋਰ ਵਾਲਾ ਕੇਸ ਜੋ ਇੱਕ ਟੈਂਪੋਰਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ اٹੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ। 20 ਨਵੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ NSA ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬౌੰਡ ਹੋਇਆ ਸੀ। 6 ਹਫ਼ਤੇ ਐ ਡਿਸਾਈਡ ਕਰਨਾ ਸੀ। ਤੇ ਜੋ ਪ੍ਰੋਲ ਵਾਲਾ ਕੇਸ ਹੈ ਸਦਨ ਵਿంటర్ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਹੀ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੌਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਇਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਕਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਘਸੀਆਂ ਪੇਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਇਹਦਾ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਨਹੀਂ ਉਸ ਦੀ ਜਿਹੜੀ ਤਰੀਕ ਅੱਗੇ ਹੈ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਵਾਬ ਦਿੱਤਾ ਸਰਕਾਰ ਨੇ ਪਰੋਲ ਨਾ ਦੇਣ ਦੇ ਕਾਰਨ ਇਸ ਦੇ ਵਿੱਚ ਤੁਸੀਂ ਦੱਸਿਆ ਕਿ ਉਹੀ ਉਹੀ ਤਰ੍ਹਾਂ ਦੇ ਬਸ ਉਹੀ ਹੈ ਜੀ ਜੋ ਹਰੀਨੋ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ ਵਿੱਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੇਐਫ ਜਥੇਬੰਦੀ ਦੇ ਬਾਰੇ ਇਹ ਕੈਨੇਡਾ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਹੈ ਤੇ ਖਾਚਾ ਜਾਰ ਕਰ ਰਣੀ ਵੀ ਦਿਬਰੂਗੜ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੁਸਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾ ਹੈ ਵੀ ਜੋ ਨਾ ਉਹਨੇ ਪੰਜਾਬ ਚ ਜਾਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕ ਹੀ ਨਹੀਂ ਬਣਦੀ ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ